ਅੱਜ ਸੁਬਾਨੇ ਦਰਬਾਰ ਸਾਹਿਬ ਜਾਈ ਤੋਂ ਤੁਹਾਡੇ ਕੋਲ ਗੁਰਬਾਨੀ ਦੀਆਂ ਬੋਤੀਆਂ ਕੋਈ ਗੁਰਦਾ ਸਾਹਿਬ ਆ ਗਏ ਆ ਇਹ ਕਿਹੜਾ ਫਰ ਨਾਲ ਆ ਗਿਆ ਤੇ ਜਾਣਾਂਗੇ ਅੱਜ ਜਲਦੀ ਆਓ ਨਾਲ ਮੈਂ ਤੁਹਾਨੂੰ ਬੁਲਾਉਂਦਾ ਤੁਹਾਡੇ ਕੋਲ ਕਿਸੇ ਕੋਲ ਕੁਰਬਾਨੀ ਦੇ ਬੋਤੀਆਂ ਬਈ ਵੇਚਦਾ ਕੋਈ ਹੈਗੇ ਆ ਆ ਜਾਓ ਉੱਥੇ ਫਿਰ ਕੁਰਬਾਨੀ ਦੇ ਗੁਰਦਾ ਸਾਹਿਬ ਵੇਚ ਦਿਓ ਤੁਸੀਂ ਬਈ ਮਨ ਮੰਨ ਕਰਦਾ ਸਾਹ ਦੇ ਦੋ ਗੁਰਕਾ ਸਾਹਿਬ ਇਹਦੇ ਨੂੰ ਗੁਰਕਾ ਸਾਹਿਬ ਕਿਹੜਾ ਨਾਮ ਲਾਓ ਸਾਡੇ ਇਹ ਗੁਰਕਾ ਸਾਹਿਬ ਇੱਥੇ ਲਿਆਓ ਇੱਥੇ ਯਾਹ ਨੂੰ ਅੱਗੇ ਕੋਤੋ ਸਬੀਰ ਸਿੰਘ ਜੀ ਅੱਜ ਸਿੱਖ ਜਥੇਬੰਦੀਆਂ ਆਈਆਂ ਸੀ ਤੁਹਾਡੇ ਦੁਕਾਨਦਾਰਾਂ ਨੂੰ ਮਿਲ ਕੇ ਗਈਆਂ ਅਮੀਰ ਕਰਕੇ ਗਈਆਂ ਕਿ ਜਿਹੜੇ ਦੁੱਟਾ ਸਾਹਿਬ ਹੈ ਉਹ ਹਰੇਕ ਨੂੰ ਨਾ ਦਿੱਤੇ ਜਾਣ ਕੀ ਕਹਿਣਾ ਚਾਹੋਗੇ ਇਹਦੇ ਤੇ ਕਿ ਦੁਕਾਨਦਾਰਾਂ ਦੀ ਕੀ ਰਾਜ ਬਿਲਕੁਲ ਹੈ ਜੀ ਬਿਲਕੁਲ ਨਹੀਂ ਦੇਣਾ ਚਾਹੀਦਾ ਵੇਖੋ ਜੀ ਕੋਈ ਸਰਦਾਰ ਆਵੇ ਵੇਖ ਕੇ ਗੁਲਗਰ ਸਾਹਿਬ ਵੇਚਿਆ ਜਾਵੇ ਪਹਿਲੀ ਗੱਲ ਤੇ ਬਾਣੀ ਦੀ ਜਿੰਨੀ ਆਦਰ ਕਰੋ ਉਨਾ ਘਟਾ ਠੀਕ ਹੈ ਜੀ ਪੂਰੀ ਮਰਿਆਦਾ ਨਾਲ ਵੇਚਿਆ ਇਹਦੀ ਆਪ ਕਹਿੰਦੇ ਕਿ ਕੋਈ ਗੱਲ ਨਹੀਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੁਬਾਰਾ ਕੇ ਚੈੱਕ ਵੀ ਕਰ ਸਕਦੇ ਜੇ ਕਿ ਦੁਕਾਨਦਾਰ ਸਹੀ ਤਰੀਕੇ ਨਾਲ ਵੇਚਦੇ ਪਏ ਕਿ ਨਹੀਂ ਵੇਚਦੇ ਪਏ ਜਿਹੜਾ ਕੋਈ ਗਲਤ ਤਰੀਕਾ ਵਿੱਚਦਾ ਪਿਆ ਉਹ ਤੇ ਜਿਹੜੀ ਕਾਰਵਾਈ ਹੋਵੇ ਬੰਦੀ ਕਰੋ ਫਿਰ ਜਿਹੜੇ ਪਿਛਲੇ ਦਿਨ ਇੱਕ ਕੁੱਤਾ ਸਾਹਿਬ ਵੇਚਿਆ ਗਿਆ ਸੀ ਇੱਕ ਮੁੰਮੇ ਬੱਚੇ ਨੂੰ ਥੀ ਲੱਗਦਾ ਕਿ ਉਹ ਗਲਤੀ ਸੀ ਨਹੀਂ ਬਿਲਕੁਲ ਗਲਤੀ ਹੈ ਜੀ ਵੇਖੋ ਇਹ ਛੋਟੇ ਬੱਚਾ ਮੋਨਾ ਦੀ ਬਾਰੇ ਵੇਖੋ ਕਿ ਬੱਚਾ ਪੜ੍ਹਨ ਦੇ ਬਣੀ ਪੜ੍ਹਨ ਦੇ ਲਾਇਕ ਹੈ ਕਿ ਨਹੀਂ ਹੈ ਠੀਕ ਨਹੀਂ ਮੈਂ ਹੁਣ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਗੁੜਕਾ ਸਾਹਿਬ ਵੇਚਣਾ ਵਾ ਪੂਰੇ ਵੇਖੋ ਵੇਖ ਕੇ ਗੁੜਕਾ ਸਾਹਿਬ ਵੇਚੋ ਐਦਾਂ ਗੁੜਕਾ ਸਾਹਿਬ ਬਿਲਕੁਲ ਨਹੀਂ ਵੇਚਣਾ ਕਿਸੇ ਨੇ ਆਨਲੇ ਸਮੇਂ ਤੇ ਇਹ ਚੀਜ਼ਾਂ ਨਾਲੇ ਧਿਆਨ ਵੀ ਰੱਖਿਆ ਜਾਵੇਗਾ। ਭਾਈ ਹੋਰ ਵੀ ਆਪਣੇ ਜਿਹੜੇ ਲਾਗੇ ਦੁਕਾਨਦਾਰ ਭਰਾਵੋ ਨੂੰ ਵੀ ਕਹਾਂਗੇ ਕਿ ਅੱਗੇ ਜਿਹੜੇ ਕੁਲਕਾ ਸਾਹਿਬ ਵੇਚਣਾ ਹੈ ਕਿ ਤਰੀਕੇ ਨਾਲ ਥੋੜਾ ਵੇਚੋ। ਲੱਗਦਾ ਨਹੀਂ ਕਿ ਦੇਸ਼ਾਂ ਦੇਸ਼ਾਂ ਸੰਗਤ ਇਥੇ ਹੁੰਦੀ ਹੈ। ਬਿਲਕੁਲ ਜੀ ਬਿਲਕੁਲ। ਦੁਕਾਨਦਾਰ ਅਤੇ ਰੋਮਨ ਅੱਲਾਹ ਸਾਹਿਬ ਜੀਆਂ ਕੋਈ ਸਾਧਕ ਉਸਤਰੀ ਧਾਰਮਿਕ ਉਸਤਰੀ ਜਿੰਨਾਂ ਤੋਂ ਮਰਿਆਦਾ ਵੀ ਜਨਮ ਸੰਗਤ ਬਿਲਕੁਲ ਬਿਲਕੁਲ ਮਰਿਆਦਾ ਪਹਿਲਾਂ ਜੀ ਸਭ ਤੋਂ ਪਹਿਲਾਂ ਮਰਿਆਦਾ ਹੀ ਹੈ ਜੀ ਬਾਕੀ ਸਾਰੀ ਚੀਜ਼ਾਂ ਬਾਅਦ ਵਿੱਚ ਆ ਗਈਆਂ। ਠੀਕ ਹੈ ਜੀ ਬਾਕੀ ਚਲੋ ਅੱਗੋ ਪੂਰੀ ਚੀਜ਼ ਦਾ ਧਿਆ ਆਹ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਅਮਰਸਰ ਸਾਹਿਬ ਮਾਰਕੀਟ ਦੇ ਵਿੱਚ ਆਏ ਆ ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਅਤੇ ਨਾਲ ਹੀ ਜਿਹੜੀ ਅਸੀਂ ਬੇਨਤੀ ਕਰਨ ਵਾਸਤੇ ਆਏ ਆ ਉਸ ਤਰ੍ਹਾਂ ਵਾਕਿ ਜਿਹੜੀ ਜਿੰਨੀਆਂ ਵੀ ਸਮੂਚੀਆਂ ਧਾਰਮਿਕ ਸਮਾਜਿਕ ਤੇ ਵਪਾਰਕ ਸੰਸਥਾਵਾਂ ਨੂੰ ਧਾਰਮਿਕ ਸਾਹਿਤ ਅਤੇ ਪ੍ਰਕਾਸ਼ਕ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸੰਮਰ ਬੇਨਤੀ ਹੈ ਕਿ ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ ਗੁਰਬਾਣੀ ਦੇ ਗੁਟਕਾ ਸਾਹਿਬ ਅਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦ ਦਾ ਵਿਸ਼ੇਸ਼ ਖਿਆਲ ਰੱਖਣ ਸਮੁੱਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ ਬਲਕਿ ਇਹ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਤੇ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਆਸਤਾ ਜੁੜੀ ਹੋਈ ਹੈ ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸਖਸ਼ ਦੀ ਥੋੜੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਸ ਸਖਦਾ ਮਕਸ਼ਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਜੋ ਜੋ ਥਾਂ ਥਾਂ ਤੇ ਬੇਦਬੀਆਂ ਹੋਈਆਂ ਹਨ ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਫੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵਾਰਕਾਰ ਕਰੋਗੇ ਇਸ ਦਾ ਕਾਰਨ ਇਹ ਹੈ ਜੀ ਵੀ ਦੁਕਾਨਾਂ ਦੇਤੇ ਆਮ ਇਥੇ ਗੁਟਕਾ ਸਾਹਿਬ ਕੋਥੀਆਂ ਵਿਕਦੀਆਂ ਨੇ ਪਿਛਲੇ ਇੱਕ ਦਿਨਾਂ ਤੁਸੀਂ ਦੇਖਿਆ ਹੋਣਾ ਇੱਕ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤੇ ਕਿ ਬੱਚੇ ਨੂੰ ਮੰਨ ਲੋਕ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਇਹ ਪੁਲਾਇਨਾ ਦਾ ਕੀ ਸਿਸਟਮ ਆ ਤੇ ਉਹ ਇਸ ਤਰ੍ਹਾਂ ਹੀ ਲਿਫਾਫੇ ਚ ਪਾ ਕੇ 100 ਰੁਪਏ ਦੇ ਗੁਟਕਾ ਸਾਹਿਬ ਦੇ ਦਿੱਤਾ ਜਾਂਦਾ ਵਾ ਸਾਡਾ ਮਕਸਦ ਇਹ ਆ ਵੀ ਗੁਰਬਾਨੀਆਂ ਸਤਿਕਾਰ ਕਰੀਏ ਆਪਾਂ ਠੀਕ ਆ ਪਿਛਲੇ ਜੋ ਹੋ ਗਿਆ ਉਹ ਹੋ ਗਿਆ ਗਾਂ ਆਪ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇਧਰ ਧਿਆਨ ਕਰਨ ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ ਤੇ ਵਿਕਦੀਆਂ ਨੇ ਇੱਕ ਤਾਂ ਸਤਕਾਰ ਨਹੀਂ ਹੁੰਦਾ ਖਾਨਿਆਂ ਦੇ ਵਿੱਚ ਇਸ ਤਰ੍ਹਾਂ ਹੀ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਕਾਰਯੋਗ ਆ ਬਾਣੀ ਭਾਵੇਂ ਇੱਕ ਕਾਗਜ਼ ਤੇ ਛੱਡੋ ਮੈਨਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ ਗੁਰਬਾਣੀ ਦਾ ਸਤਕਾਰ ਹੋਣਾ ਬਹੁਤ ਜ਼ਰੂਰੀ ਆ ਸੋ ਉਹਦੇ ਵਾਸਤੇ ਅੱਜ ਇਹ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ ਇਹਨਾਂ ਨੂੰ ਪਹਿਲਾਂ ਅਜ ਬੇਨਤੀ ਕਰਨ ਵਾਸਤੇ ਆਏ ਆ ਫਿਰ ਜਿਹੜੀਆਂ ਪ੍ਰਕਾਰਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਆਧਾਰਿਆਂ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਸਾਰਿਆਂ ਨੂੰ ਇਹ ਕਿ ਇਸ ਦਾ ਖਾਸ ਖਿਆਲ ਰੱਖਿਆ ਜਾਵੇ ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸਬੰਧੀ ਤੁਸੀਂ ਘਰ ਤੋਂ ਘਰ ਜਾਂਚ ਪੜਤਾਲ ਜ਼ਰੂਰ ਕਰੋ ਕਿ ਗੁਰਬਾਣੀ ਦੀ ਪੋਥੀਸ ਦੇਣ ਲੱਗੇ ਆ ਉਹ ਬੰਦਾ ਕੌਣ ਆ ਕਿ ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ ਕਿਉਂ ਇਹ ਨਾ ਹੋਵੇ ਕਿ ਪੋਥੀ ਲਿ ਜਾਵੇ ਤੇ ਜਾ ਕੇ ਬੇਦਮੀ ਕਰ ਦੇ ਫਿਰ ਬਾਅਦ ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ ਸਿੱਖਾਂ ਦੀਆਂ ਜਿਹੜੀਆਂ ਆਪਸੀ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਣ ਸੋ ਸਨਮਰ ਬੇਨਤੀ ਬੜੇ ਪ੍ਰੇਮ ਨਾਲ ਇਹ ਭਰਾਵਾਂ ਨੂੰ ਕਰਨ ਆਏ ਆ ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਤਿਕਾਰ ਕੀਤੀ ਸਤਿਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀ ਇਹਨਾਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਖਿਆਲ ਰੱਖਣਗੇ ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਦੇ ਵੱਲੋਂ ਸਾਡਾ ਜਿਹੜੀ ਬੇਨਤੀ ਮੰਨ ਲਈ ਜਿਹੜੀਆਂ ਸਾਡੀਆਂ ਸਰਮੌਰ ਸਿੱਖ ਸਥਾਵਾਂ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਦਲਪੰਥ ਨੇ ਸਿੱਖ ਸੰਪਰਦਾਵਾਂ ਨੇ ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਦ ਕੀਤਾ ਜਾਵੇ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਸੈਂਚੀਆਂ ਚਾਹੀਦੀਆਂ ਹੋਣ ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ ਕਿਉਂਕਿ ਤਾਂ ਸ ਇੱਕ ਗੁਰਬਾਣੀ ਦੀਆਂ ਪੁਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ ਇਹ ਤਾਂ ਸੰਗਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ ਕਿਉਂਕਿ ਸਾਡੀਆਂ ਸੰਸਥਾਵਾਂ ਕੋਲ ਕਿਹੜੀ ਕਿਸੇ ਦੀ ਘਾਟ ਆ ਨਾ ਪੈਸੇ ਦੀ ਘਾਟ ਆ ਨਾ ਬੰਦਿਆਂ ਦੀ ਘਾਟ ਆ ਨਾ ਕਿਸੇ ਹੋਰ ਚੀਜ਼ ਦੀ ਘਾਟ ਆ ਸਾਰਾ ਕੁਝ ਹੈਗਾ ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਦਲਪੰਥ ਹੋਣ ਸਾਡੀਆਂ ਸਿੱਖ ਸੰਸਥਾਵਾਂ ਹੋਣ ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿਕ ਸੰਗਤਾਂ ਨੂੰ ਕਿ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਇੱਕ ਬਣ ਜਾਵੇ। ਸੋ ਉਹਨਾਂ ਨੂੰ ਵੀ ਬੇਨਤੀ ਆ, ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ ਬੜੇ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੂੰ ਬੇਨਤੀ ਨੂੰ ਸਾਰੀ ਸਰਕਾਰ ਕੀਤਾ ਵਾ। ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਇਸ ਮਸਲੇ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇ। ਸ਼ਿਕਾਇਤ ਕਰ ਸਕਦੇ ਜਿੱਥੇ ਤੁਹਾਨੂੰ ਹਾਂਜੀ ਆਉਣ ਤੇ ਇਹਦੇ ਵਾਸਤੇ ਕੋਈ ਠੋਸ ਜਿਹੜਾ ਉਹ ਕਦਮ ਚੱਕਣਗੇ। ਕੋਈ ਨਹੀਂ ਦੇਖ ਜਿੱਥੇ ਬੰਦੀ ਆਪਣੇ ਤੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੇ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ। ਨਹੀਂ ਬਿਲਕੁਲ ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਅਸੀਂ ਧਮਕੀ ਨਹੀਂ ਦੇ ਡਰਾ ਨਹੀਂ ਰਹੇ ਕੋਈ ਧਮਕਾ ਨਹੀਂ ਰਹੇ ਸਿਰ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਸਾਰੇ ਇਸ ਬੇਨਤੀ ਨੂੰ ਸਵਾਰ ਕਰ ਲੈਣਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਸਾਨੂੰ ਦੁਕਾਨਦਾਰ ਵੀਰਾਂ ਨੇ ਵੀ ਸਾਨੂੰ ਥੋੜਾ ਸਮਾਂ ਦਿਓ ਅਸੀਂ ਜਿਹੜਾ ਇਹ ਪ੍ਰਬੰਧ ਦਾ ਸਹੀ ਕਰੀਏ ਗੁਰਬਾਣੀ ਦੀਆਂ ਪੋਥੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਗੁਰਬਾਣੀ ਦੀਆਂ ਪੋਥੀਆਂ ਨੂੰ ਐਂ ਧਾਰਮਿਕ ਤਰੀਕੇ ਨਾਲ ਸਤਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਉਹਨੂੰ ਬੜੇ ਤਰੀਕੇ ਨਾਲ ਕੀ ਦਿਨ ਕਰਾਂਗੇ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ